ਸਾਡੇ ਮੰਦਿਰ ਦੇ ਬਾਹਰ ਇੱਕ ਆਰਾ ਲੱਗਿਆ ਹੋਇਆ ਹੈ। ਆਰਾ ਜਿਹੜਾ ਕਿ ਨੀਅਰ ਅਬਾਊਟ ਪੁਰਾਣਾ ਲੱਗਿਆ 40 ਸਾਲ ਤੋਂ। ਰਿਕੁਐਸਟ ਕਰ ਚੁੱਕੇ ਆ ਵੀ ਆਰੇ ਦੇ ਬਾਹਰ ਜਿਹੜੀਆਂ ਲੱਕੜਾਂ ਤੁਸੀਂ ਗਲੀ ਦੇ ਵਿੱਚ ਖੜੀਆਂ ਕਰਦੇ ਹੋ, ਉਹ ਮੰਦਿਰ ਨੂੰ ਜਾਣ ਦਾ ਰਸਤਾ ਹੈ, ਉਹ ਲੱਕੜਾਂ ਚੱਕੀਆਂ ਜਾਣ, ਪਰ ਇਹ ਲੋਕ ਲੱਕੜਾਂ ਚੱਕਦੇ ਨਹੀਂ ਹੈ। ਸਾਨੂੰ ਇਹ ਨਹੀਂ ਸਮਝ ਆਈ ਹੁਣ ਤੱਕ ਸਮਾਨ ਨਾ ਚੱਕਣ ਦਾ ਕਾਰਨ ਕੀ ਹੈ। ਜਾਂ ਤਾਂ ਕੋਈ ਕਮੇਟੀ ਇੰਟਰਸਟਿਡ ਹੈ, ਉਹ ਕੋਈ ਪੈਸੇ ਲੈ ਰਹੀ ਹੈ, ਤੇ ਜਾਂ ਕੋਈ ਪੁਲਿਸ ਇੰਟਰਸਟਿਡ ਹੈ, ਉਹ ਕੋਈ ਪੈਸੇ ਲੈ ਰਹੀ ਹੈ। ਸਾਡੀ ਸਮਝ ਤੋਂ ਬਾਹਰ ਹੈ।
ਅਸੀਂ ਅੱਜ ਮਜਬੂਰ ਹੋ ਕੇ ਸ਼ਹਿਰ ਨੂੰ ਦੱਸਣ ਲੱਗੇ ਹਾਂ ਕਿ ਸਾਰੀ ਗਲੀ ਇੰਕਰੋਚਮੈਂਟ ਕੀਤੀ ਵੀ ਬਹੁਤ ਟਾਈਮ ਤੋਂ, ਤੇ ਬੜੀਆਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਇਹ ਨਹੀਂ ਉਠਾ ਰਹੇ। ਅਸੀਂ ਤਾਂ ਇਹ ਸੋਚਦੇ ਹਾਂ ਵੀ ਪਤਾ ਨਹੀਂ ਕੀ ਉਹਦੀ ਕੀ ਮੈਲਾਫਾਈਡ ਇੰਟੈਂਸ਼ਨ ਹੈ ਇਹਦੇ 'ਚ।
ਇਹਨਾਂ ਦੇ ਵਿਰੁੱਧ ਕੇਸ ਲੱਗਿਆ ਸੀਗਾ। ਇਹਨਾਂ ਨੂੰ ਇੰਸਟਰਕਸ਼ਨ ਕੀਤੀ ਕਿ ਕੋਈ ਵੀ ਇਨਕਰੋਚਮੈਂਟ ਨਾ ਕਰਨ, ਨਾ ਇਹ ਹੈਵੀ ਲੱਕੜ ਰੱਖ ਸਕਦੇ ਆ, ਨਾ ਇਹ ਕਮਰਸ਼ੀਅਲ ਵਹੀਕਲ ਇੱਥੇ ਖੜੀ ਕਰ ਸਕਦੇ ਜਾਂ ਹੋਰ ਇਨਕਰੋਚਮੈਂਟ ਦਾ ਕੋਈ ਸਮਾਨ। ਉਹਦੇ ਵਿੱਚ ਇੱਕ ਪਾਰਟੀ ਜਿਹੜੇ ਈਓ ਮਿਊਨਿਸਪਲ ਕੌਂਸਲ ਹੈਗੇ ਆ, ਉਹਨਾਂ ਨੂੰ ਬੁਲਾਇਆ ਗਿਆ ਸੀ। ਉਹਨਾਂ ਨੂੰ ਇਹ ਹਦਾਇਤ ਮਾਨਯੋਗ ਕੋਰਟ ਨੇ ਦਿੱਤੀ ਹੈ ਕਿ ਜਦੋਂ ਉਹਨਾਂ ਦੇ ਧਿਆਨ 'ਚ ਆਵੇ ਕਿ ਗਲੀ ਦੀ ਇਨਕਰੋਚਮੈਂਟ ਕੀਤੀ ਗਈ ਹੈ, ਤਾਂ ਉਸੇ ਵੇਲੇ ਉਹ ਸਮਾਨ ਹਟਾਉਣ। ਡਿਪਟੀ ਕਮਿਸ਼ਨਰ ਨੂੰ ਇਹਨਾਂ ਬਾਰੇ ਦੱਸਿਆ ਗਿਆ ਹੈ ਜੀ। ਉਹਨਾਂ ਨੇ ਅੱਗੋਂ ਈਓ ਸਾਹਿਬ ਨੂੰ ਚਿੱਠੀ ਕੱਢ ਦਿੱਤੀ ਗਈ ਹੈ, ਕਾਪੀ ਜਿਹੜੀ ਹੈ ਮੰਦਰ ਨੂੰ ਕੀਤੀ ਸੀ ਕਿ ਸਮਾਨ ਚੁਕਵਾਓ, ਪਰ ਕੋਈ ਅਸਰ ਨਹੀਂ।
ਮੈਂ ਜਨਿੰਦਰ ਜੈਨ, ਬਾਬਾ ਖੇਤਰਪਾਲ ਮੰਦਰ ਚੈਰੀਟੇਬਲ ਸੁਸਾਇਟੀ ਦਾ ਮੁੱਖ ਸੇਵਾਦਾਰ ਹਾਂ ਔਰ ਮੇਰੇ ਨਾਲ ਸਹਾਇਕ ਸੇਵਾਦਾਰ ਸਾਰੇ ਖੜੇ ਨੇ, ਕਮੇਟੀ ਦੇ ਮੈਂਬਰ। ਅਸੀਂ ਅੱਜ ਮਜਬੂਰ ਹੋ ਕੇ ਸ਼ਹਿਰ ਨੂੰ ਦੱਸਣ ਲੱਗੇ ਹਾਂ ਕਿ ਸਾਰੀ ਗਲੀ ਇੰਕਰੋਚਮੈਂਟ ਕੀਤੀ ਵੀ ਬਹੁਤ ਟਾਈਮ ਤੋਂ, ਤੇ ਬੜੀਆਂ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਇਹ ਨਹੀਂ ਉਠਾ ਰਹੇ। ਅਸੀਂ ਤਾਂ ਇਹ ਸੋਚਦੇ ਹਾਂ ਵੀ ਪਤਾ ਨਹੀਂ ਕੀ ਉਹਦੀ ਕੀ ਮੈਲਾਫਾਈਡ ਇੰਟੈਂਸ਼ਨ ਹੈ ਇਹਦੇ 'ਚ, ਸਾਨੂੰ ਵੀ ਸਮਝ ਨਹੀਂ ਆ ਰਿਹਾ। ਤੇ ਅੱਜ ਸਾਰੀ ਕਮੇਟੀ ਸਾਡਾ ਇਹਦਾ ਹੈਗਾ ਦੀਵਾਲੀ, ਹੋਲੀ ਦਾ ਤਿਉਹਾਰ ਹੈ, 13-14 ਨੂੰ ਹੋਲੀਆਂ ਦੀ ਕੜਾਹੀਆਂ, ਸਾਰਾ ਸ਼ਹਿਰ ਇਹਨੂੰ ਬਾਬਾ ਖੇਤਪਾਲ ਮੰਦਰ ਨੂੰ ਮੰਨਦਾ ਹੈ, ਲੇਕਿਨ ਇੰਨੀ ਇੰਕਰੋਚਮੈਂਟ ਹੋਈ ਵੀ ਹੈ, ਉਹ ਪਾਸੇ ਕਰਨ ਨੂੰ ਤਿਆਰ ਨਹੀਂ ਗੇ। ਬਾਵਜੂਦ ਕਈ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਵੀ ਇਹ ਨਹੀਂ ਹੋ ਸਕਿਆ। ਹਾਰ ਕੇ ਅਸੀਂ ਕੋਰਟ ਦੇ ਵਿੱਚ ਕੇਸ ਦਿੱਤਾ। ਵਕੀਲ ਸਾਹਿਬ ਨੇ ਤੁਹਾਨੂੰ ਸਾਰਾ ਕੁਝ ਦੱਸਿਆ, ਇਹਦੇ ਬਾਰੇ ਜਾਣਕਾਰੀ ਦਿੱਤੀ ਹੈ। ਔਰ ਅਸੀਂ ਚਾਹੁੰਦੇ ਹਾਂ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਜੀ ਨੂੰ ਵੀ ਤੇ ਈਓ ਸਾਹਿਬ ਨੂੰ ਵੀ ਜਿੰਨੀ ਜਲਦੀ ਹੋ ਸਕੇ ਖਾਲੀ ਕਰਾਇਆ ਜਾਵੇ।
ਦੇਖੋ ਜੀ, ਮੈਂ ਬਲਦੇਵ ਰਾਜ ਤੇਰੀਆ, ਨੀਅਰ ਅਬਾਊਟ 45 ਸਾਲ ਤੋਂ ਬਾਬਾ ਖੇਤਰਪਾਲ ਮੰਦਿਰ ਦੀ ਅਸੀਂ ਸੇਵਾ ਕਰ ਰਹੇ ਹਾਂ। ਇਹ ਸਾਡੇ ਪੁਰਾਣੇ ਮੈਂਬਰ ਵੀ ਸਾਡੇ ਨਾਲ ਹੈ। ਇਹ ਸਾਡਾ faridkot ਦਾ ਪੁਰਾਤਨ ਮੰਦਿਰ ਹੈ। ਪੁਰਾਤਨ ਕਹਿ ਸਕਦੇ ਹਾਂ ਵੀ ਅਸੀਂ 45 ਸਾਲ ਤੋਂ ਸੇਵਾ ਕਰ ਰਹੇ ਹਾਂ, ਸਾਡੇ ਜਨਮ ਤੋਂ ਵੀ ਪਹਿਲਾਂ ਦਾ ਹੈ। ਔਰ ਇਸ ਨੂੰ ਅਸੀਂ ਮਤਲਬ ਲੋਕਾਂ ਦੇ ਸਹਿਯੋਗ ਨਾਲ ਬੜੇ ਵਧੀਆ ਢੰਗ ਨਾਲ ਬਣਾਇਆ ਹੈ। ਔਰ ਸਾਰੇ ਧਰਮਾਂ ਦੇ ਲੋਕ ਮੱਥਾ ਟੇਕਣ ਆਉਂਦੇ ਹੈ, ਕੋਈ ਧਰਮ ਦਾ ਸਵਾਲ ਨਹੀਂ ਹੈ। ਔਰ ਲੋਕਾਂ ਦੀ ਬੜੀ ਸ਼ਰਧਾ ਹੈ ਔਰ ਲੋਕਾਂ ਦੀਆਂ ਮੰਨਤਾਂ ਇੱਥੇ ਪੂਰੀਆਂ ਹੁੰਦੀਆਂ। ਇਹ ਮੰਦਿਰ ਦੇ ਬਾਹਰ ਇੱਕ ਆਰਾ ਲੱਗਿਆ ਹੋਇਆ ਹੈ। ਆਰਾ ਜਿਹੜਾ ਕਿ ਨੀਅਰ ਅਬਾਊਟ ਪੁਰਾਣਾ ਲੱਗਿਆ 40 ਸਾਲ ਤੋਂ। ਅਸੀਂ ਆਰੇ ਵਾਲੇ ਨੂੰ ਮਤਲਬ ਬੜੀ ਵਾਰੀ ਇਹ ਰਿਕੁਐਸਟ ਕਰ ਚੁੱਕੇ ਆ ਵੀ ਆਰੇ ਦੇ ਬਾਹਰ ਜਿਹੜੀਆਂ ਲੱਕੜਾਂ ਤੁਸੀਂ ਗਲੀ ਦੇ ਵਿੱਚ ਖੜੀਆਂ ਕਰਦੇ ਹੋ, ਉਹ ਮੰਦਿਰ ਨੂੰ ਜਾਣ ਦਾ ਰਸਤਾ ਹੈ, ਉਹ ਲੱਕੜਾਂ ਚੱਕੀਆਂ ਜਾਣ, ਪਰ ਇਹ ਲੋਕ ਲੱਕੜਾਂ ਚੱਕਦੇ ਨਹੀਂ ਹੈ। ਔਰ ਅਸੀਂ ਇਹਨਾਂ ਨੂੰ ਬੜੀ ਵਾਰੀ ਬੇਨਤੀਆਂ ਵੀ ਕਰ ਚੁੱਕੇ ਆ, ਇਹਨਾਂ ਨਾਲ ਦੋ ਤਿੰਨ ਵਾਰੀ ਸਾਡੀ ਰਾਜ਼ੀਨਾਮਾ ਵੀ ਹੋ ਚੁੱਕਿਆ ਹੈ। ਪਹਿਲਾਂ, ਅੱਜ ਤੋਂ 20 ਸਾਲ ਪਹਿਲਾਂ ਪੁਲਿਸ ਦੇ ਵਿੱਚ ਬੈਠ ਕੇ, ਜਿਹਦੀਆਂ ਸਾਡੇ ਕੋਲ ਕਾਪੀਆਂ ਵੀ ਹੈ, ਪਰ ਅੱਜ ਵੀ ਇਹ ਸਮਾਨ ਰੱਖਣੋਂ ਨਹੀਂ ਹਟ ਰਹੇ। ਔਰ ਸਾਡੀ ਸੰਸਥਾ ਨੇ ਮੰਦਿਰ ਦੇ ਨਾਲ ਰਲ ਕੇ ਕੇਸ ਵੀ ਕੀਤਾ ਇਹਨਾਂ ਤੇ ਵੀ ਇਹ ਸਮਾਨ ਚੁਕਾਇਆ ਜਾਵੇ, ਪਰ ਇਹ ਲੋਕ ਸਮਾਨ ਨਹੀਂ ਚੱਕ ਰਹੇ। ਸਾਨੂੰ ਇਹ ਨਹੀਂ ਸਮਝ ਆਈ ਹੁਣ ਤੱਕ ਵੀ ਇਹ ਮੰਦਿਰ ਨਾ ਸਮਾਨ ਨਾ ਚੱਕਣ ਦਾ ਕਾਰਨ ਕੀ ਹੈ, ਜਿਹਦੇ ਚ ਕੀ ਹੈ ਵੀ ਜਾਂ ਤਾਂ ਕੋਈ ਕਮੇਟੀ ਇੰਟਰਸਟਡ ਹੈ, ਉਹ ਕੋਈ ਪੈਸੇ ਲੈ ਰਹੀ ਹੈ, ਤੇ ਜਾਂ ਕੋਈ ਪੁਲਿਸ ਇੰਟਰਸਟਡ ਹੈ, ਉਹ ਕੋਈ ਪੈਸੇ ਲੈ ਰਹੀ ਹੈ। ਸਾਡੀ ਸਮਝ ਤੋਂ ਬਾਹਰ ਹੈ। ਅਸੀਂ ਦੇਖੋ, ਧਾਰਮਿਕ ਮੰਦਿਰ ਹੈ, ਅਸੀਂ ਪੈਸਾ ਨਹੀਂ ਦੇ ਸਕਦੇ, ਪਬਲਿਕ ਦਾ ਪੈਸਾ ਅਸੀਂ ਪੁਲਿਸ ਨੂੰ ਜਾਂ ਮਿਊਨਿਸਪਲ ਕਮੇਟੀ ਦੇ ਕਿਸੇ ਕਰਿੰਦੇ ਨੂੰ ਨਹੀਂ ਦੇ ਸਕਦੇ ਦੋ ਨੰਬਰ ਦੇ ਵਿੱਚ। ਸਾਡੀ ਇਹ ਮਜਬੂਰੀ ਹੈ। ਲੇਕਿਨ ਇਹ ਲੋਕ ਕਿਸੇ ਤਰੀਕੇ ਨਾਲ ਵੀ ਜੋ ਵੀ ਕਰ ਰਹੇ ਹੈ, ਪਰ ਸਾਡੇ ਮੰਦਿਰ ਦਾ ਜਿਹੜਾ ਆਉਣ ਜਾਣ ਦਾ ਰਸਤਾ ਬਲਾਕ ਕੀਤਾ ਹੋਇਆ ਇਹਨਾਂ ਨੇ ਲੱਕੜਾਂ ਰੱਖ ਕੇ। ਕਦੇ ਕਮਰਸ਼ੀਅਲ ਜਗ੍ਹਾ ਆਪਣਾ ਰੋਕ ਦਿੰਦੇ ਆ ਟੈਂਪੋ ਵਗੈਰਾ ਰੱਖ ਕੇ, ਕਦੇ ਕੋਈ ਹੋਰ ਰੇਹੜੀਆਂ ਲਾ ਦਿੰਦੇ ਆ। ਔਰ ਸਾਡੇ ਮੰਦਿਰ ਦੇ ਵਿੱਚ ਕੋਈ ਹੈਂਡੀਕੈਪਟ ਤੇ ਕੋਈ ਬਜ਼ੁਰਗ ਆਦਮੀ ਕਾਰ ਤੇ ਤਾਂ ਜਾ ਹੀ ਨਹੀਂ ਸਕਦਾ। ਔਰ ਸਭ ਤੋਂ ਵੱਡੀ ਚੀਜ਼ ਇਹ ਹੈ ਵੀ ਸਾਡੇ ਮੰਦਿਰ ਦੇ ਵਿੱਚ ਇੱਕ ਡਿਸਪੈਂਸਰੀ ਚੱਲ ਰਹੀ ਹੈ, ਫ੍ਰੀ ਡਿਸਪੈਂਸਰੀ, ਜਿੱਥੇ ਕਿ ਇੱਕ MBBS doctor ਜੀ ਸਾਡੇ ਬੜੇ ਪੁਰਾਣੇ ਇੱਥੇ ਬੈਠ ਰਹੇ ਆ, ਲੋਕਾਂ ਦੀ ਸੇਵਾ ਹੋ ਰਹੀ ਹੈ। ਅਸੀਂ ਫ੍ਰੀ ਦਵਾਈਆਂ ਦਿੰਦੇ ਹਾਂ, ਫ੍ਰੀ ਲੈਬੋਰਟਰੀ ਟੈਸਟਿੰਗ ਹੈ ਔਰ ਫ੍ਰੀ ਫੀਸ ਤੋਂ ਬਗੈਰ ਲੋਕਾਂ ਦੀ ਸੇਵਾ ਕੀਤੀ ਜਾਂਦੀ ਹੈ। ਔਰ ਉਹ ਪਬਲਿਕ ਵੀ ਜਿਹੜੀ ਇੱਥੇ ਆਉਂਦੀ ਹੈ, ਕੋਈ ਹੈਂਡੀਕੈਪਡ ਬੰਦਾ ਅੰਦਰ ਨਹੀਂ ਜਾ ਸਕਦਾ। ਔਰ ਸਾਡੀ ਮਤਲਬ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਡੇ ਮੰਦਿਰ ਵਾਲੀ ਗਲੀ ਚੋਂ ਲੱਕੜਾਂ ਨੂੰ ਜੰਗੀ ਪੱਧਰ ਤੇ ਚੁਕਵਾਇਆ ਜਾਵੇ। ਔਰ ਸਾਡਾ ਇੱਕ ਆ 13 14 ਆਪਣਾ ਮਾਰਚ ਨੂੰ ਹੋਲੀ ਦਾ ਮੇਲਾ ਆ ਰਿਹਾ ਹੈ। ਇਹ ਮੇਲੇ ਦੇ ਵਿੱਚ ਹਜ਼ਾਰਾਂ ਲੋਕ ਇਕੱਠੇ ਹੁੰਦੇ ਆ ਇੱਥੇ ਮੱਥਾ ਟੇਕਣ ਵਾਸਤੇ ਔਰ ਲਾਈਨਾਂ ਲੱਗ ਜਾਂਦੀਆਂ ਔਰ ਸਵੇਰੇ 4 ਵਜੇ ਲਾਈਨਾਂ ਸ਼ੁਰੂ ਹੋ ਜਾਂਦੀਆਂ, ਸ਼ਾਮ ਤੱਕ ਮੇਲਾ ਚੱਲਦਾ ਰਹਿੰਦਾ ਹੈ। ਇਹ ਭਾਰੀ ਮੇਲਾ ਹੁੰਦਾ ਹੈ, ਦੋ ਮੇਲੇ ਲੱਗਦੇ ਆ ਜੀ, ਹੋਲੀ ਤੇ ਦੀਵਾਲੀ ਦੇ। ਔਰ ਇਹ ਹੋਲੀ ਦਾ ਜਿਹੜਾ ਮੇਲਾ ਹੈ, ਲੋਕਾਂ ਦੀਆਂ ਮੰਨਤਾਂ ਬਾਬਾ ਜੀ ਪੂਰੀਆਂ ਕਰਦੇ ਆ। ਤੇ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸਾਡੇ ਮੰਦਿਰ ਵਾਲੀ ਗਲੀ ਚੋਂ ਸਮਾਨ ਚੁਕਾਇਆ ਜਾਵੇ ਔਰ ਮੰਦਿਰ ਨੂੰ ਫ੍ਰੀ ਕੀਤਾ ਜਾਵੇ।
ਬੇਨਤੀ ਹੈ ਕਿ ਇਹ ਜੋ ਗਲੀ ਬਾਬਾ ਖੇਤਰਪਾਲ ਮੰਦਿਰ ਨੂੰ ਜਾਂਦੀ ਹੈ, ਬਹੁਤ ਸਾਰੇ ਸ਼ਰਧਾਲੂ ਇਹਦੇ 'ਚ ਆਉਂਦੇ ਹਨ। ਇਹਦੇ 'ਚ ਜਿਹੜੇ ਪੜੋਸੀ ਹੈ, ਇਹਨਾਂ ਵੱਲੋਂ ਗਲੀ ਦੀ ਇਨਕਰੋਚਮੈਂਟ ਕੀਤੀ ਗਈ ਹੈ। ਕਾਫੀ ਵਾਰੀ ਇਹਨਾਂ ਨੇ ਬੇਨਤੀ ਕੀਤੀ, ਉਸ ਤੋਂ ਬਾਅਦ ਕੋਰਟ ਦੇ ਵਿੱਚ ਕੇਸ ਲਗਾਇਆ ਤਾਂ ਮਾਨਯੋਗ ਕੋਰਟ, ਸਿਵਲ ਜੱਜ ਕੋਰਟ ਨੇ ਸਾਨੂੰ ਸਟੇ ਦੇ ਦਿੱਤਾ ਹੈ ਇਹਨਾਂ ਨੂੰ, ਜਿਹੜੀ ਬਾਬਾ ਖੇਤਰਪਾਲ ਚੈਰੀਟੇਬਲ ਮੈਨੇਜਮੈਂਟ ਕਮੇਟੀ ਹੈਗੀ ਆ, ਕਿ ਇਹ ਦੋਨੋਂ ਭਾਈ ਜਿਹੜੇ ਗੋਪੀ ਸਿੰਘ ਤੇ ਸੇਵਕ ਸਿੰਘ, ਇਹਨਾਂ ਦੇ ਵਿਰੁੱਧ ਕੇਸ ਲੱਗਿਆ ਸੀਗਾ। ਇਹਨਾਂ ਨੂੰ ਇੰਸਟਰਕਸ਼ਨ ਕੀਤੀ ਕਿ ਕੋਈ ਵੀ ਇਨਕਰੋਚਮੈਂਟ ਨਾ ਕਰਨ, ਨਾ ਇਹ ਹੈਵੀ ਲੱਕੜ ਰੱਖ ਸਕਦੇ ਆ, ਨਾ ਇਹ ਕਮਰਸ਼ੀਅਲ ਵਹੀਕਲ ਇੱਥੇ ਖੜੀ ਕਰ ਸਕਦੇ ਜਾਂ ਹੋਰ ਇਨਕਰੋਚਮੈਂਟ ਦਾ ਕੋਈ ਸਮਾਨ। ਉਹਦੇ ਵਿੱਚ ਇੱਕ ਪਾਰਟੀ ਜਿਹੜੇ ਈਓ ਮਿਊਨਿਸਪਲ ਕੌਂਸਲ ਹੈਗੇ ਆ, ਉਹਨਾਂ ਨੂੰ ਬਣਾਇਆ ਗਿਆ ਸੀ। ਉਹਨਾਂ ਨੂੰ ਇਹ ਹਦਾਇਤ ਮਾਨਯੋਗ ਕੋਰਟ ਨੇ ਦਿੱਤੀ ਹੈ ਕਿ ਜਦੋਂ ਉਹਨਾਂ ਦੇ ਧਿਆਨ 'ਚ ਆਵੇ ਕਿ ਗਲੀ ਦੀ ਇਨਕਰੋਚਮੈਂਟ ਕੀਤੀ ਗਈ ਹੈ, ਤਾਂ ਉਸੇ ਵੇਲੇ ਉਹ ਸਮਾਨ ਹਟਾਉਣ। ਇਸ ਆਰਡਰ ਦੀ ਕਾਪੀ ਜਿਹੜੀ ਹੈ ਉਹ ਇਹਨਾਂ ਨੂੰ ਵੀ ਪਹੁੰਚ ਗਈ, ਜਿਹੜੇ ਹੈਗੇ ਆ ਜਿਨ੍ਹਾਂ ਨੇ ਇਨਕਰੋਚਮੈਂਟ ਕਰੀ ਹੈ, ਤੇ ਈਓ ਸਾਹਿਬ ਨੂੰ ਵੀ ਪਹੁੰਚ ਗਈ, ਪਰ ਈਓ ਸਾਹਿਬ ਨੇ ਕੋਈ ਅਸਰ ਉਹਦਾ ਲਿਆ ਨਹੀਂ। ਦੋ ਤਿੰਨ ਵਾਰੀ ਜਿਹੜੇ ਆ ਰਿਮਾਈਂਡਰ ਦਿੱਤੇ ਆ, ਪਰਸਨਲੀ ਮਿਲੇ ਆ, ਮੈਂ ਖੁਦ ਇਹਨਾਂ ਦਾ ਵਕੀਲ ਹੋਣ ਦੇ ਨਾਤੇ ਉਹਨਾਂ ਨੂੰ ਮਿਲਿਆ ਹਾਂ, ਪਰ ਉਹਨਾਂ ਕੋਲ ਟਾਈਮ ਨਹੀਂ ਹੈ। ਪਹਿਲੇ ਜਿਹੜੇ ਸੀਗੇ ਉਹਨਾਂ ਨੂੰ ਬਦਲ ਦਿੱਤਾ ਗਿਆ, ਨਵੇਂ ਜਿਹੜੇ ਆਏ ਆ ਉਹ ਕਹਿੰਦੇ ਸਾਡੇ ਕੋਲ ਦੋ ਕਮੇਟੀਆਂ ਦਾ ਚਾਰਜ ਹੈ, ਲਾਲੜੂ ਦਾ ਤੇ faridkot ਦਾ, ਤੇ ਮੇਰੇ ਕੋਲ ਸਮਾਂ ਨਹੀਂ ਹੈ। ਉਸ ਤੋਂ ਬਾਅਦ ਫਿਰ ਜਦੋਂ ਹਾਰ ਕੇ ਜਦੋਂ ਕਾਫੀ ਸਮਾਂ ਬੀਤ ਗਿਆ ਤਾਂ ਮੈਨੇਜਮੈਂਟ ਕਮੇਟੀ ਦੇ ਜਿਹੜੇ ਅਹੁਦੇਦਾਰ ਇਹਨਾਂ ਨੇ ਕਿਹਾ ਕੰਟੈਂਪਟ ਆਫ ਕੋਰਟ ਪਾਈ ਜਾਏ। ਫਿਰ ਅਸੀਂ ਕੰਟੈਂਪਟ ਆਫ ਕੋਰਟ ਐਕਟ 1971 ਦੇ ਅਧੀਨ ਜਿਹੜਾ ਜੀ ਅਸੀਂ ਕੰਟੈਂਪਟ ਆਫ ਕੋਰਟ ਪਾਈ, ਜਿਹਦੇ ਵਿੱਚ ਅਜੇ ਕਾਰਵਾਈ ਚੱਲ ਰਹੀ ਹੈ। ਡਿਪਟੀ ਕਮਿਸ਼ਨਰ ਨੂੰ ਇਹਨਾਂ ਬਾਰੇ ਦੱਸਿਆ ਗਿਆ ਹੈ ਜੀ। ਉਹਨਾਂ ਨੇ ਅੱਗੋਂ ਈਓ ਸਾਹਿਬ ਨੂੰ ਚਿੱਠੀ ਕੱਢ ਦਿੱਤੀ ਗਈ ਹੈ, ਕਾਪੀ ਜਿਹੜੀ ਹੈ ਮੰਦਰ ਨੂੰ ਕੀਤੀ ਸੀ ਕਿ ਸਮਾਨ ਚੁਕਵਾਓ, ਪਰ ਕੋਈ ਅਸਰ ਨਹੀਂ ਹੋਇਆ। ਪਰ ਜਿਹੜਾ ਕੰਟੈਂਪਟ ਆਫ ਕੋਰਟ ਹੈ ਉਹਦੇ ਧਿਆਨ ਦੇਣਾ ਚਾਹੀਦਾ ਜੀ, ਨੁਕਸਾਨ ਹੋ ਸਕਦਾ, ਜਿਹਦੇ ਵਿੱਚ 6 ਮਹੀਨੇ ਦੀ ਸਜ਼ਾ ਤੇ 2000 ਰੁਪਏ ਜੁਰਮਾਨਾ ਹੋ ਸਕਦਾ, ਪਰ ਉਸ ਦੇ ਵਿੱਚ ਨੌਕਰੀ ਤੇ ਖਤਰਾ ਵੀ ਆ ਸਕਦਾ। ਪਰ ਕਿਉਂ ਨਹੀਂ ਦੇ ਰਹੇ ਜੀ, ਇਹਦਾ ਸਵਾਲ ਤੁਹਾਨੂੰ ਮੰਦਰ ਦੇ ਜਿਹੜੇ ਹੈਗੇ ਮੈਨੇਜਿੰਗ ਕਮੇਟੀ ਵਾਲੇ ਦੇਣਗੇ।
ਤੁਸੀਂ ਪਰਸਨਲ ਤੌਰ ਤੇ ਜਾ ਕੇ ਉਹ ਆਰਡਰ ਦਿੱਤੇ ਵਾ ਈਓ ਸਾਹਿਬ ਨੂੰ ਦੱਸ ਕੇ ਆਏ
ਜੀ, ਪਰਸਨਲੀ ਮੇਰੇ ਕੋਲ ਉਹਨਾਂ ਦੀ ਰਸੀਦ ਵੀ ਹੈਗੀ ਹੈ ਜੀ, ਜਿਹੜੇ ਕਿ ਉਹਨਾਂ ਦੇ ਜੀ ਰਸੀਟ ਜਿਹੜੀ ਬ੍ਰਾਂਚ ਹੈਗੀ ਹੈ ਨਾ ਜਿੱਥੇ ਸਟੈਂਪ ਲਾ ਕੇ ਦਿੰਦੇ ਆ, ਉੱਥੋਂ ਦਿੱਤੇ ਗਏ ਆ। ਪਰਸਨਲੀ ਮੈਂ ਮਿਲਿਆ ਵੀ ਜੀ ਉਹਨਾਂ ਨੂੰ, ਇੱਕ ਦਿਨ ਡੇਟ ਵੀ ਫਿਕਸ ਹੋ ਗਈ ਸੀ, ਇਹਨਾਂ ਨੂੰ ਵੀ ਦੱਸ ਦਿੱਤਾ ਗਿਆ ਸੀਗਾ ਜੀ, ਪਰ ਉਹ ਆਏ ਨਹੀਂ ਜੀ। ਉੱਥੇ ਦੋ ਚਾਰ ਡੇਟਾਂ ਦੇ ਕੇ ਫਿਰ ਚੁੱਪ ਕਰ ਗਏ। ਉਹਨਾਂ ਨੂੰ ਇੱਕ ਵਾਰੀ ਵਿਜ਼ਿਟ ਵੀ ਨਹੀਂ ਕੀਤਾ। ਇਹ ਜ਼ਰੂਰੀ ਹੈ, ਆਉਣ ਵਾਲੇ ਸਮੇਂ ਵਿੱਚ ਤਿਉਹਾਰਾਂ 'ਚ ਲੋਕ ਬਹੁਤ ਆਉਂਦੇ ਆ, ਬੜਾ ਰਸ਼ ਹੋ ਜਾਂਦਾ, ਜਿਸ ਕਰਕੇ ਦਿੱਕਤ ਹੁੰਦੀ ਹੈ। ਤਾਂ ਸਾਨੂੰ ਇਹ ਪਤਾ ਕਿ ਇੱਥੇ ਇੱਕ ਡਿਸਪੈਂਸਰੀ ਵੀ ਚੱਲ ਰਹੀ ਹੈ, ਇੱਥੇ ਸੀਨੀਅਰ ਸਿਟੀਜ਼ਨ ਨਹੀਂ ਜਾ ਸਕਦੇ ਜਾਂ ਹੈਂਡੀਕੈਪਡ ਹੈਗੇ ਆ, ਉਹਨਾਂ ਨੂੰ ਤਾਂ ਫੋਰ ਵੀਲਰ ਤੇ ਆਉਣਾ ਪਏਗਾ ਜੀ, ਉਹ ਅੰਦਰ ਹੀ ਨਹੀਂ ਜਾ ਸਕਦੇ ਕਿਉਂਕਿ ਇੱਥੇ ਕੰਮ
ਇਨਕਰੋਚਮੈਂਟ ਦੀ ਗੱਲ ਕਰ ਲਈਏ, ਨਜਾਇਜ਼ ਕਬਜ਼ਾ ਹੈ ਇਹ ਕਹਿ ਸਕਦੇ ਹਾਂ ਹਨਾ, ਇਹਨੂੰ ਪੰਜਾਬੀ ਚ ਆਪਾਂ ਕਹਿ ਦਈਏ ਜਿਹੜੀ ਅਜੇ।
ਨਜਾਇਜ਼ ਕਬਜ਼ਾ, ਬਿਲਕੁਲ ਨਜਾਇਜ਼ ਕਬਜ਼ਾ ਹੈ ਜੀ। ਹਾਈ ਕੋਰਟ ਦੀਆਂ ਬੜੀਆਂ ਸਟ੍ਰਿਕਟ ਇੰਸਟਰਕਸ਼ਨਸ ਹੈ ਕਿ ਕੋਈ ਕੇਸ ਨਾ ਵੀ ਲਗਾਵੇ ਨਾ ਜੀ, ਤਾਂ ਹੀ ਈਓ ਦੀ ਤੇ ਸਰਪੰਚ ਦੀ ਡਿਊਟੀ ਹੈ ਪਿੰਡ 'ਚ ਤੇ ਈਓ ਦੀ ਸ਼ਹਿਰ 'ਚ, ਉਹ ਇਹਨੂੰ ਖਾਲੀ ਕਰਾਏਗਾ। ਇਹ ਇੰਸਟਰਕਸ਼ਨਸ ਅਸੀਂ ਮਾਨਯੋਗ ਅਦਾਲਤ ਨੂੰ ਸਾਰੇ ਜਿਹੜੇ ਕੇਸਿਸ ਜਿਹੜੇ ਹਾਈ ਕੋਰਟ ਨੇ ਡਿਸਾਈਡ ਕੀਤੇ ਅਸੀਂ ਦੱਸ ਚੁੱਕੇ ਹਾਂ।
ਹੈਲੋ ਈਓ ਸਾਹਿਬ, ਕੀ ਹਾਲ ਹੈ ਜੀ?
ਵਧੀਆ ਜੀ।
ਜਗਦੀਸ਼ ਬੰਬਾ ਬੋਲਦਾ ਜੀ faridkot ਤੋਂ ਪੱਤਰਕਾਰ ਜੀ।
ਹਾਂਜੀ ਹਾਂਜੀ, ਬੋਲੋ ਸਰ।
ਸਰ, ਇੱਕ ਨਾ ਜੀ ਬਾਬਾ ਖੇਤਰਪਾਲ ਮੰਦਰ ਟਰਸਟ ਹੈ ਜੀ ਜਿਹੜਾ ਆਪਣਾ ਸਰਕੂਲਰ ਰੋਡ ਦੇ ਉੱਪਰ,
ਹਾਂਜੀ।
ਉਹ ਅੱਜ ਇਕੱਠੇ ਹੋਏ ਸੀ ਸਾਰੇ ਜੀ ਤੇ ਉਹਨਾਂ ਨੇ ਕਿਹਾ ਵੀ ਕੋਰਟ ਦੇ ਆਰਡਰ ਵੀ ਹੋ ਗਏ ਤੇ ਈਓ ਸਾਹਿਬ ਮਤਲਬ ਉਹ ਨਜਾਇਜ਼ ਕਬਜ਼ਾ ਉੱਥੇ ਜਿਹੜਾ ਆਰੇ ਵੱਲੋਂ ਕੀਤਾ ਹੋਇਆ ਉਹ ਹਟਾ ਹੀ ਨਹੀਂ ਰਹੇ ਜੀ।
ਉਹ ਕਰਾ ਦਿੰਦੇ ਹਾਂ ਸਰ, ਇਹ ਰੂਟੀਨ ਦਾ ਕੰਮ ਹੈ, ਕਰਵਾ ਦਿੰਦੇ ਹਾਂ ਆਪਾਂ। ਹੋਰ ਪਤਾ ਯਾਨੀ ਕਿ ਮੇਰੇ ਕੋਲ ਹੈਗਾ ਐਡੀਸ਼ਨਲ ਚਾਰਜ, ਕੋਈ ਨਾ ਕੋਈ ਕੰਮ ਰਹਿੰਦਾ ਹੀ ਰਹਿੰਦਾ। ਮੇਰੇ ਕੋਲ ਆਏ ਸੀਗੇ, ਇਹ 'ਚ ਇਸ ਗੱਲ 'ਚ ਕੋਈ ਗਲਤ ਨਹੀਂ ਹੈ।
ਜੀ।
ਮੇਰੇ ਕੋਲ ਦੋ ਵਾਰ, ਦੋ ਜਾਂ ਤਿੰਨ ਵਾਰ ਇਹਨਾਂ ਦਾ ਫੋਨ ਵੀ ਆਇਆ, ਨਿੱਜੀ ਤੌਰ 'ਤੇ ਤਾਂ ਨਹੀਂ ਆਏ ਸ਼ਾਇਦ।
ਨਹੀਂ, ਵਕੀਲ ਸਾਹਿਬ ਉਹ ਕਹਿੰਦੇ ਮੈਂ ਨਿੱਜੀ ਤੌਰ ਤੇ ਆਏ ਸੀਗੇ, ਵਕੀਲ ਸਾਹਿਬ ਨਿੱਜੀ ਤੌਰ ਤੇ ਆਏ
ਮੈਂ ਇਹਨਾਂ ਨੂੰ ਕਿਹਾ ਸੀ ਮੈਂ ਇੱਕ ਹੋ ਸਕਦਾ ਇੱਕ ਵਾਰ ਆਏ ਹੋਣ ਮੈਨੂੰ ਲੱਗਦਾ।
ਜੀ।
ਚਲੋ ਹਾਂ, ਇਹ ਆਏ ਸੀ, ਚਲੋ ਆਏ ਵੀ ਹੋਣਗੇ, ਕੋਈ ਗੱਲ ਨਹੀਂ, ਕਰਾ ਦਾਂਗੇ ਫਿਰ, ਕੋਈ ਗੱਲ ਨਹੀਂ।
ਠੀਕ ਹੈ।